ਸਟਾਪੇਜ ਲੈ ਲਿਆ ਇੱਕ ਦੀਪਕ ਢਾਬੇ ਦਾ, ਕਹਿੰਦੇ ਚਾਹ ਪੀਣੀ ਹੈ, ਇਸ ਕਰਕੇ ਫਿਰ ਤੁਸੀਂ ਵੀ ਦੇਖਿਓ ਮੇਰੇ ਨਾਲ ਹੀ ਦੀਵਾਲੀ ਅੰਮ੍ਰਿਤਸਰ ਦੀ। ਰੂਮ ਦਾ ਥੋੜਾ ਜਿਹਾ ਔਖਾ ਲੱਗ ਰਿਹਾ ਮੈਂ। ਹਾਂਜੀ ਫਰੈਂਡ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ? ਤੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਅੱਜ ਆਪਾਂ ਚੱਲੇ ਹਾਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੀਵਾਲੀ ਵੇਖਣ। ਇਸ ਵਾਰੀ ਬੜੀ ਕਨਫਿਊਜ਼ਨ ਸੀ ਵੀ ਦੀਵਾਲੀ ਤੇ ਬੰਦੀ ਛੋੜ ਦਿਵਸ ਵੀਹ ਤਰੀਕ ਦਾ ਜਾਂ ਇੱਕੀ ਦਾ, ਤੇ ਕੱਲ ਆਪਾਂ ਹੋ ਗਏ ਲੇਟ, ਕੱਲ ਜਾਣਾ ਸੀਗਾ ਤੇ ਫਿਰ ਉਹ ਸ਼ਾਮ ਨੂੰ ਪਤਾ ਲੱਗ ਗਿਆ ਵੀ ਇੱਕੀ ਤਰੀਕ ਨੂੰ ਦਿਵਸ ਹੈ ਜਿਹੜਾ ਮਨਾਇਆ ਜਾਣਾ। ਇਸ ਕਰਕੇ ਆਪਾਂ ਅੱਜ ਤਿਆਰੀ ਕਰ ਲਈ ਆ ਤੇ ਹੁਣ ਆਪਾਂ ਚੱਲੇ ਆ ਘਰੋਂ, ਅੱਠ ਵੱਜ ਗਏ ਆ ਤੇ ਹੁਣ ਆਪਾਂ ਇੱਥੋਂ ਨਿਕਲਾਂਗੇ, ਚਾਲੇ ਪਾਵਾਂਗੇ, ਦੋ ਤਿੰਨ ਸਾਢੇ ਤਿੰਨ ਘੰਟਿਆਂ 'ਚ ਆਪਾਂ ਉੱਥੇ ਪਹੁੰਚ ਜਾਂਗੇ। ਤੇ ਉਦੋਂ ਬਾਅਦ ਫਿਰ ਉੱਥੋਂ ਦੇ ਆਪਾਂ ਜੋ ਮਾਹੌਲ ਹੋਊਗਾ ਬਾਜ਼ਾਰ ਦਾ, ਦਰਬਾਰ ਸਾਹਿਬ ਦੀ ਜੋ ਉੱਥੇ ਡੈਕੋਰੇਸ਼ਨ ਹੋਊਗੀ ਜਾਂ ਉੱਥੇ ਆਤਿਸ਼ਬਾਜ਼ੀ ਜਿਹੜੀ ਹੋਊਗੀ, ਉਹ ਆਪਾਂ ਸਾਰਾ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਵੀਡੀਓ ਨਾਲ ਬਣੇ ਰਹੋ। ਤੇ ਵੀਡੀਓ ਬੜੇ ਲੰਮੇ ਟਾਈਮ ਬਾਅਦ ਆਪਾਂ ਪਾ ਰਹੇ ਹਾਂ, ਬਸ ਇਦਾਂ ਹੀ ਕੋਈ ਟਾਈਮ ਹੀ ਨਹੀਂ ਲੱਗਿਆ, ਕਿਤੇ ਬਿਜ਼ੀ ਸੀਗੇ, ਇਸ ਕਰਕੇ ਵੀਡੀਓ ਬੜੇ ਟਾਈਮ ਬਾਅਦ ਪਾ ਰਹੇ। ਤੇ ਅੱਜ ਆਪਾਂ ਚੱਲੇ ਹਾਂ ਦਰਬਾਰ ਸਾਹਿਬ ਤੇ ਚਲੋ ਨਾਲ ਹੀ ਤੁਹਾਨੂੰ ਵੀ ਦਰਸ਼ਨ ਮੇਲੇ ਕਰਾਉਣੇ ਆ ਤੇ ਮਿਲਦੇ ਆ ਆਪਾਂ ਦਰਬਾਰ ਸਾਹਿਬ। ਹੁਣ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਫਿਰ ਆਪਾਂ ਪਾਵਾਂਗੇ ਪੁੰਨੇ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਪਣੇ, ਤੇ ਫਿਰ ਚੱਲਾਂਗੇ ਆਪਾਂ ਸਿੱਧਾ ਦਰਬਾਰ ਸਾਹਿਬ।
ਪੁੰਨੇ ਜਾਣਾ।
ਰਸਤੇ 'ਚ ਅੱਜ ਐਤਕੀ ਆਪਾਂ ਰਸਤੇ 'ਚ ਕਿਤੇ ਵੀ ਨਹੀਂ ਰੁਕਣਾ, ਔਰ ਸਿੱਧਾ ਹੀ ਦਰਬਾਰ ਸਾਹਿਬ ਪਹੁੰਚਣਾ। ਤੇ ਰੂਮ ਆਪਾਂ ਕਾਲ ਕਰ ਲਈ ਸੀ ਉੱਥੇ ਜਿੱਥੇ ਆਪਾਂ ਪਹਿਲਾਂ ਜਾਂਦੇ ਪਰਮਾਨੈਂਟ ਹੈਗਾ, ਕਾਲ ਕਰ ਲਈ ਸੀ ਤੇ ਉੱਥੇ ਜਾ ਕੇ ਫਿਰ ਆਪਾਂ ਫਿਰ ਰੱਖ ਕੇ ਸਮਾਨ ਤੇ ਫਿਰ ਆਪਾਂ ਦਰਸ਼ਨ ਕਰਾਂਗੇ, ਅੱਜ ਮੱਥਾ ਟੇਕਾਂਗੇ। ਕੱਲ੍ਹ ਵੀ ਸੰਗਤ ਬਹੁਤ ਜ਼ਿਆਦਾ ਹੋਣੀ ਆ, ਕੋਸ਼ਿਸ਼ ਕਰਾਂਗੇ ਕੱਲ੍ਹ ਵੀ ਆਪਾਂ ਨੂੰ ਮੱਥਾ ਟੇਕਿਆ ਜਾਵੇ, ਬਾਕੀ ਅੱਜ ਆਪਾਂ ਮੱਥਾ ਟੇਕ ਲਾਂਗੇ ਦੁਪਹਿਰ ਤੱਕ। ਤੇ ਚਲੋ ਆਜੋ ਮਿਲਦੇ ਹਾਂ ਆਪਾਂ ਫਿਰ। ਹਾਂਜੀ, ਹੁਣ ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ, ਮੱਥਾ ਟੇਕ ਕੇ ਤੇ ਇੱਥੋਂ ਆਪਾਂ ਚੱਲਦੇ ਹਾਂ।
ਕੀਤਾ ਬੁਢਲਾਡਾ ਕ੍ਰਾਸ ਤੇ ਇੱਕ ਜਗ੍ਹਾ ਆਪਾਂ ਰੁਕੇ ਸੀਗੇ, ਸੈਦੇ ਵਾਲਾ ਗੁਰਦੁਆਰਾ ਸਾਹਿਬ, ਉੱਥੇ ਦਰਸ਼ਨ ਕੀਤੇ ਤੇ ਲੰਗਰ ਪ੍ਰਸ਼ਾਦਾ ਉੱਥੇ ਹੀ ਛਕ ਲਿਆ ਵੀ ਮੈਂ ਰਸਤੇ ਸਟਾਪੇਜ ਨਾ ਲੈਣਾ ਪਊਗਾ, ਕਿਉਂਕਿ ਥੋੜਾ ਲੇਟ ਹੋ ਜਾਵਾਂਗੇ, ਫਿਰ ਰੂਮ ਦਾ ਵੀ ਇੰਤਜ਼ਾਮ ਕਰਨਾ ਹੈ ਤੇ ਪਹੁੰਚਣਾ ਵੀ ਆ। ਤੇ ਇੱਕ ਮੈਨੂੰ ਗੱਲ ਤੁਸੀਂ ਦੱਸਿਓ ਕਮੈਂਟ ਕਰਕੇ ਕਿ ਮੇਰਾ ਜਿਹੜਾ ਕੰਟੈਂਟ ਆ ਉਹ ਟਰੈਵਲਿੰਗ ਦਾ ਮੈਂ ਚੂਜ਼ ਕੀਤਾ ਹੈ, ਪਰ ਉਹ ਇਦਾਂ ਸੋਲੋ ਮੈਂ ਕਦੇ ਮੇਰੇ ਤੋਂ ਨਹੀਂ ਜਾਇਆ ਜਾਂਦਾ ਤੇ ਨਾਲ ਕੋਈ ਜਾਣ ਨੂੰ ਕਈ ਵਾਰ ਰੈਡੀ ਨਹੀਂ ਹੁੰਦਾ ਮੌਕੇ ਤੇ, ਤੇ ਇਸ ਕਰਕੇ ਮੇਰੀਆਂ ਵੀਡੀਓ ਬਹੁਤ ਘੱਟ ਆਉਂਦੀਆਂ ਨੇ ਤੇ ਬਹੁਤ ਲੇਟ ਹੋ ਜਾਂਦੀਆਂ ਨੇ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਮੈਂ ਡੇਲੀ ਵਲੋਗਿੰਗ ਸ਼ੁਰੂ ਕਰਾਂ ਜਾਂ ਮੈਂ ਇਸੇ ਕੰਟੈਂਟ ਨੂੰ ਕੰਟੀਨਿਊ ਰੱਖਾਂ ਤੇ ਕੋਸ਼ਿਸ਼ ਕਰਾਂ ਸੋਲੋ ਟ੍ਰਿਪ ਕਰਨ ਦੀ ਤੇ ਸੋਲੋ ਜਾਇਆ ਕਰਾਂ ਤੇ ਵਲੋਗ ਬਣਾਇਆ ਕਰਾਂ। ਜਿੱਦਾਂ ਤੁਹਾਨੂੰ ਲੱਗਦਾ ਮੈਨੂੰ ਕਮੈਂਟ 'ਚ ਜ਼ਰੂਰ ਦੱਸਿਓ, ਠੀਕ ਆ? ਤੇ ਚਲੋ ਆਪਾਂ ਮਿਲਦੇ ਹਾਂ ਜਿੱਥੇ ਆਪਾਂ ਰਸਤੇ 'ਚ ਰੁਕੇ ਜਾਂ ਆਪਾਂ ਫਿਰ ਪਹੁੰਚ ਕੇ ਉੱਥੇ ਮਿਲਾਂਗੇ। ਤਦ ਤੱਕ ਬਾਏ ਬਾਏ।
ਹਾਂਜੀ।
ਹਾਂਜੀ, ਹੁਣ ਸਟਾਪੇਜ ਲੈ ਲਿਆ ਇੱਕ ਦੀਪਕ ਢਾਬੇ ਦਾ, ਕਹਿੰਦੇ ਚਾਹ ਪੀਣੀ ਐ, ਇਸ ਕਰਕੇ ਫਿਰ ਇੱਕ ਸਟਾਪੇਜ ਦੀਪਕ ਢਾਬੇ ਦਾ ਲੈ ਲਿਆ, ਪੰਜ ਦਸ ਮਿੰਟ ਦਾ ਬਸ ਚਾਹ ਪੀ ਕੇ ਤੇ ਚੱਲਦੇ ਆ। ਕਿਹਾ ਤਾਂ ਸੀ ਵੀ ਇੱਕ ਵੀ ਸਟਾਪੇਜ ਨਹੀਂ ਲੈਣਾ, ਪਰ ਫਿਰ ਵੀ ਵਾਰੀ ਵਾਰੀ ਰੁਕਣਾ ਪੈ ਜਾਂਦਾ ਕਈ ਵਾਰ। ਚਲੋ ਕੋਈ ਨਾ, ਮਿਲਦੇ ਆ ਫਿਰ ਆਪਾਂ, ਦਿਖਾਉਣੇ ਤੁਹਾਨੂੰ ਅੰਮ੍ਰਿਤਸਰ ਦੀ ਦੀਵਾਲੀ ਐਤਕੀ। ਚਾਹ ਪੀਣੀ ਆ ਜਾਂ ਜੂਸ ਪੀਣਾ? ਦੁੱਧ ਪੱਤੀ ਮੰਗਾ ਲਾ, ਦੋ ਦੁੱਧ ਪੱਤੀ। ਤੇ ਤੂੰ ਜੂਸ ਕਿਸ ਚੀਜ਼ ਦਾ? ਫਰੈਸ਼ ਫਰੈਸ਼ ਜੂਸ ਕਿਸ ਚੀਜ਼ ਦਾ?
फ्रेश जूस नहीं है, शेक मिल जाएगा।
ਫਰੈਸ਼ ਜੂਸ ਹੈ ਨਹੀਂ, ਬਸ ਨਹੀਂ ਸ਼ੇਕ ਨਹੀਂ ਪੀਣਾ, ਦੋ ਤੂੰ ਚਾय ਪੀਣੀ, दूध पत्ती, हाँ दूध पत्ती कर ਬਸ ਇੱਕ ਵਾਰ ਤੋਂ ਹੀ ਕੁਛ ਖਾਣਾ ਨਾਲ।
दो कप चाय, दूध पत्ती करनी और कुछ भी।
ਸਟਾਪੇਜ ਲੈਣਾ ਨਹੀਂ ਸੀ ਤੇ ਇਹਦੇ ਕਰਕੇ ਲੈਣਾ ਪੈ ਗਿਆ। ਇਹ ਕਹਿੰਦੀ ਮੈਨੂੰ ਚਾਹ ਦਾ ਪੁੱਛਿਆ, ਨਾਲ ਦੀ ਨਾਲ ਹਾਂ ਮੈਂ ਪੀਣੀ ਆ, ਹਾਂ ਪੀਣੀ ਆ ਕਰਕੇ ਰੋਕਣਾ ਪੈ ਗਿਆ, ਨਹੀਂ ਤਾਂ ਸਟਾਪੇਜ ਲੈਣਾ ਨਹੀਂ ਸੀ ਆਪਾਂ ਇੱਥੇ।
ਜੀ ਕੀ ਲੈਣਾ?
ਆਪਾਂ ਯਾਰ ਚਾਹ ਤਾਂ ਪੀਣੀ ਨਹੀਂ, ਆਪਾਂ ਕੁਛ ਹੋਰ ਦੇਖਦੇ ਆ। ਇਹ ਤਾਂ ਇਹਨਾਂ ਦੀ ਪੈਕਿੰਗ ਹੋਈ ਪਈ, ਆਪਾਂ ਕੁਛ ਖਾਣ ਨੂੰ ਜਾਂ ਹੋਰ ਪੀਣ ਨੂੰ ਦੇਖਦੇ ਆ। ਆਪਾਂ ਮਿਲਕ ਬਦਾਮ ਪੀ ਲੈਂਦੇ ਹਾਂ, ਠੀਕ ਆ।
ਉਹ ਉਧਰ ਆ, ਉਧਰ ਆ।
ਹੈਂ ਹੋ ਗਿਆ
ਚੁਰਾਸੀ ਰੁਪਏ ਦੇ, ਚੁਰਾਸੀ ਰੁਪਏ ਦਾ, ਚੁਰਾਸੀ।
ਹੈਂ ਰਸ ਉਹ ਕੱਪ
ਚੁਰਾਸੀ।
ਖੀਰ ਦਾ ਜੀ, ਖੀਰ।
ਹਾਂ ਖੀਰ ਹੈ, ਉਹ ਖੀਰ ਕਿਆ ਥੱਲੇ ਕੀ ਕਰ।
ਹਾਂਜੀ, ਹੁਣ ਆਪਾਂ ਟੱਪ ਗਏ ਆ ਮੋਗਾ। ਤੁਹਾਨੂੰ ਵਿੱਚ ਵਿੱਚ ਥੋੜਾ ਥੋੜਾ ਦੱਸ ਰਿਹਾ ਵੀ ਕਿੱਥੇ ਪਹੁੰਚ ਗਏ, ਕਿੱਥੇ ਨਹੀਂ ਪਹੁੰਚ ਗਏ। ਆਪਾਂ ਮੋਗਾ ਟੱਪ ਗਏ ਆ, ਥੋੜਾ ਟਾਈਮ ਲੱਗਣਾ, ਜ਼ਿਆਦਾ ਟਾਈਮ ਨਹੀਂ ਲੱਗਣਾ ਹੁਣ। ਤੇ ਸਿੱਧਾ ਦਰਬਾਰ ਸਾਹਿਬ। ਤੇ ਰੂਮ ਦਾ ਥੋੜਾ ਜਿਹਾ ਔਖਾ ਲੱਗ ਰਿਹਾ, ਮਿਲ ਤਾਂ ਜਾਊਗਾ, ਪਰ ਦੇਖੋ ਆਪਣੇ ਪਿੰਡੋਂ ਹੋਰ ਵੀ ਗਏ ਹੋਏ ਆ ਬੰਦੇ, ਉਹਨਾਂ ਨੂੰ ਕਿਹਾ, ਉਹਨਾਂ ਨੇ ਦੋ ਰੂਮ ਲਏ ਹੋਏ ਆ। ਤੇ ਦੇਖੋ ਜੇ ਇੱਕ ਰੂਮ ਦਾ ਹੋਰ ਬਣ ਗਿਆ ਫਿਰ ਤਾਂ ਬਹੁਤ ਈਜੀ ਹੋ ਜਾਊਗਾ ਕੰਮ, ਨਹੀਂ ਤਾਂ ਫਿਰ ਜਾ ਕੇ ਥੋੜਾ ਜਿਹਾ ਮਿਹਨਤ ਕਰਨੀ ਪਊਗੀ, ਰੂਮ ਲੱਭਣਾ ਪਊਗਾ। ਤੇ ਫਿਰ ਰੂਮ ਤੇ ਰੱਖ ਕੇ ਸਮਾਨ ਫਿਰ ਆਪਾਂ ਚੱਲਾਂਗੇ ਦਰਬਾਰ ਸਾਹਿਬ। ਫਿਰ ਆਪਾਂ ਇਕੱਠੇ ਰਲ ਕੇ ਕਰਾਂਗੇ ਦਰਸ਼ਨ, ਤੁਸੀਂ ਵੀਡੀਓ 'ਚ ਤੇ ਆਪਾਂ ਕਰਾਂਗੇ ਲਾਈਵ। ਠੀਕ। ਹੁਣ ਆਪਾਂ ਫਾਈਨਲੀ ਪਹੁੰਚ ਗਏ ਆ ਪਾਰਕਿੰਗ ਵਾਲੇ ਬ੍ਰਿਜ ਤੇ। ਆ ਜਾ। ਤੇ ਹੁਣ ਆਪਾਂ ਗੱਡੀ ਕਰਦੇ ਆ ਪਾਰਕ। ਰੂਮ ਦੀ ਮੈਨੂੰ ਜ਼ਿਆਦਾ ਪਰੇਸ਼ਾਨੀ ਸੀ ਵੀ ਉੱਥੇ ਜਾ ਕੇ ਫਿਰ ਇੱਧਰ ਉੱਧਰ ਸਮਾਨ ਚੱਕ ਕੇ ਭੱਜਣਾ ਪਊਗਾ ਜਾਂ ਦੁਬਾਰਾ ਲੈਣ ਆਉਣਾ ਪਊਗਾ, ਪਰ ਉਹ ਟੈਨਸ਼ਨ ਖਤਮ ਹੋ ਗਈ ਹੁਣ। ਹੁਣ ਉਹ ਕੋਈ ਚੱਕਰ ਨਹੀਂ ਗਾ, ਜਾਂਦੇ ਆਪਣਾ ਹੋ ਕੇ ਰੈਡੀ ਤਾਂ ਆਪਾਂ ਚੱਲਦੇ ਆ ਫਿਰ।
कौन सा? जिसका लगा उसमें ग्यारह में लगा हुआ है।
हाँ, एक सौ ग्यारह में लगा।
देखा, एक सौ ग्यारह रोशनी पहले तो कर लो, एक सौ ग्यारह तीन पे दो पे एक सौ ग्यारह। ਰੂਮ ਮਿਲ ਗਿਆ, ਇਹ ਤੋਂ ਵੱਡੀ ਖੁਸ਼ੀ ਹੋ ਹੀ ਨਹੀਂ ਸਕਦੀ।
ਅੱਛਾ।
ਰੂਮ ਦੀ ਸਮੱਸਿਆ ਸੀ, ਸਿੱਧੇ ਹਾਂ, ਨਜ਼ਦੀਕ ਹੈ ਬਿਲਕੁਲ ਹੀ, ਕੋਈ ਦਿੱਕਤ ਨਹੀਂ।
ਨਾਲੇ ਕੋਲ।
ਇਸ ਤੇ ਆਪਾਂ ਆਉਣੇ ਆ ਹਮੇਸ਼ਾ।
ਲਾਲ।
ਹਨਾ। ਕਿੱਦਾਂ ਸਾਰੇ? ਤੇ ਕੱਲ ਆਪਾਂ ਆਏ ਸੀਗੇ ਵੀਹ ਅਕਤੂਬਰ ਨੂੰ ਦਰਬਾਰ ਸਾਹਿਬ, ਤੇ ਆਪਾਂ ਕੱਲ੍ਹ ਹੀ ਮੱਥਾ ਟੇਕ ਲਿਆ ਸੀਗਾ ਇੱਥੇ। ਤੇ ਫਿਰ ਕਿਉਂਕਿ ਅੱਜ ਸੰਗਤ ਬਹੁਤ ਜ਼ਿਆਦਾ, ਕੱਲ੍ਹ ਸੰਗਤ ਘੱਟ ਸੀ, ਅੱਜ ਸੰਗਤ ਬਹੁਤ ਜ਼ਿਆਦਾ ਆ। ਤੇ ਅੱਜ ਆਪਾਂ ਸਵੇਰੇ ਗਏ ਤਾਂ ਸੀਗੇ, ਪਰ ਪਰਿਕਰਮਾ ਹੀ ਕਰਕੇ ਆ ਗਏ, ਆਪਣੇ ਮੱਥਾ ਨਹੀਂ ਟੇਕਿਆ ਗਿਆ ਕੱਲ੍ਹ ਅੱਜ। ਤੇ ਹੁਣ ਆਪਾਂ ਨੇ ਕੋਲ ਆਪਾਂ ਫ੍ਰੀ ਸੀਗੇ ਟਾਈਮ, ਤੇ ਆਪਾਂ ਸੋਚਿਆ ਬਾਬਾ ਬਾਬਾ ਬੁੱਢਾ ਸਾਹਿਬ ਜਾ ਆਉਣੇ ਆਪਾਂ, ਉੱਥੇ ਦਰਸ਼ਨ ਕਰ ਆਉਣੇ, ਮੱਥਾ ਟੇਕ ਆਉਣੇ, ਤੇ ਸ਼ਾਮ ਨੂੰ ਵਾਪਸੀ ਆ ਕੇ ਇੱਥੇ ਦੀਵਾਲੀ ਦੇਖਾਂਗੇ। ਤੇ ਅੱਜ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ, ਤੁਹਾਨੂੰ ਅੱਜ ਅੰਮ੍ਰਿਤਸਰ ਦੀ ਦੀਵਾਲੀ ਵਿਖਾਵਾਂਗੇ ਕਿੱਦਾਂ ਮਨਾਈ ਜਾਂਦੀ ਹੈ। ਦੇਖੀ ਨਹੀਂ ਤੁਸੀਂ ਸਾਰਿਆਂ ਨੇ, ਪਰ ਫਿਰ ਵੀ ਚਲੋ ਮੈਂ ਆਇਆ, ਵੀਡੀਓ ਬਣਾਈ, ਤੇ ਮੈਂ ਹੁਣ ਤੁਹਾਨੂੰ ਵਿਖਾਊਂਗਾ ਵੀ ਕਿੱਦਾਂ ਦੀਵਾਲੀ ਮਨਾਉਂਦੇ ਆ ਇੱਥੇ। ਤੇ ਮਿਲਦੇ ਆ ਫਿਰ ਆਪਾਂ ਸਿੱਧਾ ਦੀਵਾਲੀ ਤੇ। ਹਾਂਜੀ, ਹੁਣ ਆ ਗਏ ਆਪਾਂ ਛੇਹਰਟਾ ਸਾਹਿਬ, ਤੇ ਇੱਥੇ ਦਰਸ਼ਨ ਕਰਕੇ ਫਿਰ ਆਪਾਂ ਚੱਲਾਂਗੇ ਸੰਨ ਸਾਹਿਬ ਗੁਰਦੁਆਰਾ ਸਾਹਿਬ, ਤੇ ਉਹਦੇ ਬਾਅਦ ਚੱਲਾਂਗੇ ਬਾਬਾ ਬੁੱਢਾ ਸਾਹਿਬ, ਤੇ ਫਿਰ ਉੱਥੋਂ ਦਰਸ਼ਨ ਕਰਕੇ ਫਿਰ ਆਪਾਂ ਆਵਾਂਗੇ ਵਾਪਸੀ ਹਰਿਮੰਦਰ ਸਾਹਿਬ, ਤੇ ਰਾਤ ਨੂੰ ਵੇਖਾਂਗੇ ਆਪਾਂ ਇੱਥੇ ਦੀਵਾਲੀ। ਤੁਸੀਂ ਵੀ ਬਣੇ ਰਹੋ ਵੀਡੀਓ ਨਾਲ, ਤੁਹਾਨੂੰ ਵੀ ਅੱਜ ਦੀਵਾਲੀ ਵਿਖਾਵਾਂਗੇ ਅੰਮ੍ਰਿਤਸਰ ਦੀ, ਤੇ ਆਤਿਸ਼ਬਾਜ਼ੀ ਹੁੰਦੀ ਜੇ ਦੀਪਮਾਲਾ ਸਭ ਵਿਖਾਵਾਂਗੇ ਤੁਹਾਨੂੰ। ਤੇ ਬਣੇ ਰਹੋ ਵੀਡੀਓ ਦੇ ਨਾਲ, ਮਿਲਦੇ ਹਾਂ ਫਿਰ।
ਹਾਂਜੀ ਫਰੈਂਡਸ, ਆਪਾਂ ਹੁਣ ਆਪਾਂ ਗੁਰਦੁਆਰਾ ਛਾਟਾ ਸਾਹਿਬ ਦਰਸ਼ਨ ਕਰ ਲਿਆ, ਮੱਥਾ ਟੇਕ ਲਿਆ ਤੇ ਹੁਣ ਆਪਾਂ ਅੱਗੇ ਚੱਲੇ ਪਾਉਣੇ ਆ ਗੁਰਦੁਆਰਾ ਸੰਧ ਸਾਹਿਬ ਤੇ ਉੱਥੇ ਦਰਸ਼ਨ ਕਰਾਂਗੇ ਤੇ ਉਦੋਂ ਬਾਅਦ ਆਪਾਂ ਚੱਲਾਂਗੇ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ। ਬਣੇ ਰਹੋ ਵੀਡੀਓ ਦੇ ਨਾਲ, ਮਿਲਦੇ ਆ ਨੈਕਸਟ ਗੁਰਦੁਆਰਾ ਸਾਹਿਬ।
ਸਤਿਗੁਰ ਬੰਦੀ ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ, ਬੰਦੀ ਛੋੜ ਹੈ। ਸਤਿਗੁਰ।
ਤੇ ਚੱਲੇ ਆ। ਹਾਂਜੀ ਫਰੈਂਡਸ, ਹੁਣ ਆ ਗਏ ਆਪਾਂ ਦੁਬਾਰਾ ਫਿਰ ਵਾਪਸ ਮੱਥਾ ਟੇਕ ਕੇ ਬਾਬਾ ਬੁੱਢਾ ਸਾਹਿਬ ਦਰਸ਼ਨ ਕਰਕੇ ਆ ਗਏ ਆ ਦਰਬਾਰ ਸਾਹਿਬ। ਹੁਣ ਥੋੜੀ ਦੇਰ ਕਰਦੇ ਆ ਰੈਸਟ ਤੇ ਫਿਰ ਸ਼ਾਮ ਨੂੰ ਪੰਜ ਵਜੇ ਜਾਵਾਂਗੇ ਦਰਬਾਰ ਸਾਹਿਬ ਦੇ ਪਰਿਕਰਮਾ 'ਚ ਤੇ ਫਿਰ ਉੱਥੇ ਦੇਖਾਂਗੇ ਦੀਵਾਲੀ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ, ਤੁਸੀਂ ਵੀ ਦੇਖਿਓ ਮੇਰੇ ਨਾਲ ਹੀ ਦੀਵਾਲੀ ਅੰਮ੍ਰਿਤਸਰ ਦੀ। ਤੁਸੀਂ ਵੀ ਦੇਖਿਓ ਮੇਰੇ ਨਾਲ ਹੀ ਦੀਵਾਲੀ ਅੰਮ੍ਰਿਤਸਰ ਦੀ।
ਖਾਲਸਾ ਪੰਥ ਵੱਲੋਂ ਬੰਦੀ ਛੋੜ ਦਿਵਸ ਘਿਓ ਦੇ ਦੀਵੇ ਬਾਲ ਕਰਕੇ ਆਪਣੀ ਖੁਸ਼ੀ ਦਾ ਪ੍ਰਗਟਾਵਾ ਕੀਤਾ।
ਸਿੱਖ ਕੌਮ ਦੀ ਆਪਣੀ ਵਿਲੱਖਣ ਨਿਆਰੀ ਹੋਂਦ ਅਤੇ ਪਛਾਣ ਹੈ। ਸਿੱਖ ਕੌਮ ਨੇ ਕਦੇ ਵੀ ਆਪਣੀ।
ਖੰਡਨ ਅਪਰਾਣ ਮੰਨਨ ਬਾਲ ਬੰਦਨ ਧੁਜ ਦੰਡ ਅਖੰਡਨ ਤੇਜ ਪ੍ਰਚੰਡਨ।
ਉਹ ਪੁੱਠੀ ਗੱਡੀ ਕੀ ਕਰਨ ਡਿਆ?
ਹਾਂਜੀ ਫਰੈਂਡਸ, ਹੁਣ ਆ ਗਏ ਆਪਾਂ ਰੂਮ ਤੇ ਦੀਵਾਲੀ ਵੇਖ ਕੇ ਤੇ ਅਸੀਂ ਅੰਮ੍ਰਿਤਸਰ ਦੀ ਦੀਵਾਲੀ, ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ ਅੰਮ੍ਰਿਤਸਰ ਦੀ ਦੀਵਾਲੀ ਕਿੱਦਾਂ ਦੀ ਲੱਗੀ। ਤੇ ਹੁਣ ਕਰਾਂਗੇ ਆਪਾਂ ਰੈਸਟ ਤੇ ਕੱਲ ਨੂੰ ਚੱਲਾਂਗੇ ਆਪਾਂ ਘਰੇ ਵਾਪਸ। ਤੇ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੇ ਚੈਨਲ ਦੀ ਸਪੋਰਟ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਸ਼ੇਅਰ ਲਾਈਕ ਕਰੋ ਤੇ ਬਣੇ ਰਹੋ ਵੀਡੀਓ ਦੇ ਨਾਲ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ ਬਹੁਤ ਜਲਦ। ਤਦ ਤੱਕ ਧੰਨਵਾਦ, ਸਤਿ ਸ਼੍ਰੀ ਅਕਾਲ।